ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਜਿਹੜੀਆਂ ਬੱਸੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਫੋਰ ਸੇਲ ਆ, ਸੇਲ ਵਾਸਤੇ ਅਵੇਲੇਬਲ ਨੇ ਆਪਣੇ ਫਾਰਮ ਤੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਇਹ ਚਾਰੇ ਬੱਚੀਆਂ ਸੇਲ ਵਾਸਤੇ ਅਵੇਲੇਬਲ ਨੇ। ਇੱਕ ਨੰਬਰ ਤੋਂ ਗੱਲ ਕਰਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 11 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। 11 ਤਰੀਕ 9ਵਾਂ ਮਹੀਨਾ 2023 ਨੂੰ ਵੀਡੀਓ ਕਵਰ ਕਰਦੇ ਹਾਂ। ਜਿਹੜੀਆਂ ਬੱਸੀਆਂ 1 2 ਨੰਬਰ ਤੇ ਦੇਖ ਰਹੇ ਹੋ, ਇਹ ਦੋ ਦੰਦ ਤੇ ਖੀਰੀ ਬੱਚੀ ਆ। ਇੱਕ ਦੋ ਦੰਦ, ਇੱਕ ਖੀਰੀ ਆ। ਅੱਗੇ ਜਰਸੀ ਕ੍ਰੋਸ ਦੇ ਵਿੱਚ ਆ ਗਈ, ਐਰ ਸ਼ਹਿਰ ਦੇ ਟੱਚ 'ਚ ਪੈਂਦੀ ਹੈ ਥੋੜੀ ਜੀ, ਤੇ ਅੱਗੇ ਪੰਜਾਬ ਵਾਲੀ ਜਰਸੀ 4 ਨੰਬਰ ਤੇ ਪਿਓਰ ਆ ਗਈ। ਚਾਰਾਂ ਦੀ ਡਿਟੇਲ ਦੇਵਾਂਗੇ, ਚਾਰੇ ਬੱਚੀਆਂ ਆਪਾਂ ਤੋਰ ਕੇ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਬਹਿਣਾ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਵੇਚ ਵੀ ਸਕਦੇ ਹੋ। ਕੋਈ ਚੰਗੀ ਬੱਚੀ ਆ, ਜਰਸੀ ਟੌਪ ਜਾਂ ਟੌਪ ਐਚ ਬੱਸੀ ਜਾਂ ਕ੍ਰੋਸ ਅੰਗ ਦੇ ਵਿੱਚ ਬੱਸੀ ਵੇਚਣੀ ਹੋਵੇ ਕਿਸੇ ਮੇਰੇ ਵੀਰ ਨੇ, ਤਾਂ ਵੀ ਵੀਡੀਓ WhatsApp ਤੇ ਭੇਜ ਕੇ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਆਜੋ ਕਰਦੇ ਹਾਂ ਗੱਲ ਆਪਾਂ, ਕੱਲੀ ਕੱਲੀ ਬੱਚੀ ਦਿੰਦੇ ਹਾਂ ਡਿਟੇਲ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਆਹ ਬੈੜਾਂ ਦੇਖ ਰਹੇ ਹੋ ਤੁਸੀਂ, ਇੱਕ ਦੋ ਦੰਦ ਦਾ ਪਹਿਲਾ ਨੰਬਰ ਬੱਚੀ, ਇੱਕ ਦੂਜਾ ਨੰਬਰ ਖੀਰੀ ਆ। ਦੋਵੇਂ ਜੋੜਾ ਆਪਾਂ ਤੋਰ ਕੇ ਦਿਖਾਵਾਂਗੇ। ਕਿਸੇ ਫਾਰਮ ਵਾਲੇ ਵੀਰ ਨੇ ਜੋੜਾ ਲੈਣਾ ਹੋਇਆ ਤਾਂ ਮਾਣ ਤਾਣ ਫੁੱਲ ਕਰ ਦਾਂਗੇ ਆਪਾਂ। WhatsApp ਤੇ ਵੀ ਇਹਨਾਂ ਦੀ ਵੀਡੀਓ ਮੰਗਾ ਸਕਦੇ ਹੋ ਤੁਸੀਂ। ਕੱਚੀਆਂ ਨੇ ਹਜੇ, ਹਫਤੇ 10 ਦਿਨ ਦੀਆਂ ਦੋਵੇਂ ਕੱਚੀਆਂ ਨੇ, ਦੰਦਾਂ ਦੇ ਵਿੱਚ ਬੱਚੀਆਂ ਨੇ, ਕੱਦ ਕਾਠ ਵਾਲੀਆਂ ਨੇ, ਚੰਗੀ ਬਰੀਡ ਆ। ਮਾਂ ਦਾ ਰਿਕਾਰਡ ਇਹਦਾ 35 ਲੀਟਰ ਦਾ ਗਾ ਤੇ ਇਹਦੀ ਮਾਂ ਦਾ ਰਿਕਾਰਡ 30 ਲੀਟਰ ਦਾ ਗਾ। ਸੋ ਅੱਗੇ ਦੁੱਧ ਸੇਵਾ ਦਾ ਹੁੰਦਾ ਗਾ, ਉਹ ਆਪਣੀ ਸਾਂਭ ਤੇ ਡਿਪੈਂਡ ਕਰਦਾ, ਪਰ ਪਲੀਆਂ ਵੀ ਨੇ, ਚੰਗੀਆਂ ਬੱਚੀਆਂ ਜਾਤ ਦੇ ਵਿੱਚ ਨੇ। ਤੋਰ ਕੇ ਦਿਖਾਉਣੇ ਆ ਪਹਿਲਾ ਦੂਜਾ ਨੰਬਰ ਬੱਚੀਆਂ, ਪਿਓਰ HF ਲੈ। ਫੇਸ ਕੁਆਲਿਟੀ ਚੈੱਕ ਕਰਾ ਦਿਓ ਇੱਕ ਵਾਰੀ। ਦੋਵੇਂ ਬੱਚੀਆਂ ਰੋਕ ਲਾ ਪੁੱਤ, ਆਇਆ ਲਿਆ ਲਿਆ ਪੁੱਤ ਲਿਆ, ਇਕੱਠੀਆਂ ਤੋਰ ਦੋ, ਖੁੱਲੀਆਂ ਫਿਰਦੀਆਂ ਆਈਆਂ ਨੇ, ਇਕੱਠੀਆਂ ਤੋਰ ਦੇ। ਲੈ ਇਕੱਠਾ ਤੋਰ ਦੋ ਜੋੜਾ, ਇਕੱਠਾ ਤੋਰ, ਚੱਲ ਪੁੱਤ। ਹਜੇ ਕੱਚੀਆਂ ਜ਼ਰੂਰ ਨੇ। ਹਾਈਟ ਦੇਖ ਸਕਦੇ ਹੋ, ਪੂਰਾ ਹੈਵੀ ਬੋਡੀ ਸਟਰਕਚਰ ਆ, ਲੈਂਥ ਪੂਰੀ ਜ਼ਿਆਦੇ ਆ, ਲੈਗ ਸਕੋਰ ਚੈੱਕ ਕਰ ਸਕਦੇ ਹੋ, ਟੌਪ ਬਰੀਡ ਆ HF ਦੀ। ਅੱਗੇ ਹੁਣ 6-7 ਮਹੀਨੇ ਜਿਹੜੇ ਉਹ ਦੁੱਧ ਚੋਣ ਦੇ ਆ ਗਏ। ਚੰਗੀ ਬਰੀਡ ਤਿਆਰ ਕਰਨੀ ਆ, ਚੰਗਾ ਦੁੱਧ ਚੋਣਾ ਕਿਸੇ ਫਾਰਮਰ ਨੇ। ਸੋ ਇੱਕ ਵਾਰੀ ਫੇਰ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਵਗੈਰਾ ਥੋੜਾ ਤੇਜ਼ੀ ਕਰਦੀਆਂ ਨੇ। ਘੁਮਾ ਲਿਓ ਪੁੱਤ ਇੱਥੋਂ ਗਾਹਾਂ ਨੂੰ ਕਰਕੇ ਘੁਮਾ ਲਿਓ, ਘੁਮਾ ਲੈ, ਲੈ ਚਲੋ ਉਧਰ ਨੂੰ, ਲੈ ਚਲੋ ਅੰਦਰ ਨੂੰ, ਲੈ ਚਲੋ ਅੰਦਰ ਨੂੰ, ਲੈ ਚਲੋ ਦੋਵੇਂ ਅੰਦਰ ਨੂੰ ਲੈ ਚੱਲ। ਤਾਂ ਪੱਟਾ ਫੜ ਲੈ ਨਿੱਕੂ, ਪੱਟਾ ਫੜ ਲੈ, ਅੰਦਰ ਨੂੰ ਲੈ ਚੱਲ, ਲੈ ਚੱਲ, ਲੈ ਚੱਲ, ਚਲੋ ਪੁੱਤ ਅੰਦਰ ਲੈ ਚਲੋ, ਲੈ ਚਲੋ ਅੰਦਰ ਲੈ ਚਲੋ, ਚੱਲ ਪੁੱਤ ਚੱਲ। ਸੋ ਇੱਕ ਦੋ ਨੰਬਰ ਜਿਹੜੇ ਮੇਰੇ ਵੀਰਾਂ ਦੇ ਬੱਚੀਆਂ ਪਸੰਦ ਹੋਈਆਂ, ਉਹ WhatsApp ਤੇ ਕੰਟੈਕਟ ਕਰਕੇ ਇਹਨਾਂ ਦੀ ਵੀਡੀਓ ਅਲੱਗ ਤੋਂ ਮੰਗਾ ਲਿਓ।
ਪਿੰਡ kalala, ਜ਼ਿਲ੍ਹਾ ਬਰਨਾਲਾ। ਸੋ ਅੱਗੇ ਆਹ ਬੱਸੀਆਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਇਹ ਜਰਸੀ ਤੇ ਐਰ ਸ਼ਹਿਰ ਦਾ ਥੋੜਾ ਜਿਹਾ ਕ੍ਰਾਸ ਆ, ਦੁੱਧ 23-24 ਕਿਲੋ ਦਿੱਤਾ ਹੋਇਆ ਤੇ ਅੱਗੇ ਬੱਚੀ ਟੌਪ ਜਰਸੀ ਪੰਜਾਬ ਵਾਲੀ ਪਹਿਲਾ ਸੂਆ ਸੂਰੀ ਹੈ, ਦੋਵੇਂ ਤੋਰ ਕੇ ਦਿਖਾਵਾਂਗੇ। ਸੋ ਅੱਗੇ ਆਪਾਂ ਤੁਹਾਨੂੰ ਜੋੜਾ ਤੋਰ ਕੇ ਦਿਖਾਉਣੇ ਆ। ਹਾਈਟ ਤੇ ਲੈਂਥ ਇਹਨਾਂ ਦੀ ਚੈੱਕ ਕਰ ਲਿਓ, ਬੋਡੀ ਸਟਰਕਚਰ ਚੈੱਕ ਕਰ ਲਿਓ। ਕੱਚੀਆਂ ਜ਼ਰੂਰ ਨੇ, ਹਫਤੇ ਹਫਤੇ ਦੀਆਂ ਵੀ ਬਹੁਤ ਚੰਗਾ ਦੁੱਧ ਪਾਉਣਗੀਆਂ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਜਰਸੀ ਜਾਂ ਐਰ ਸ਼ਹਿਰ ਦੇ ਵਿੱਚ ਕ੍ਰਾਸ ਬੱਚੀ ਚਾਹੀਦੀ ਆ, ਟੌਪ ਜਰਸੀ ਤੁਸੀਂ ਦੇ ਸਕਦੇ ਹੋ। ਇਹ ਜੋੜਾ ਜ਼ਰੂਰ ਪਸੰਦ ਆਊਗਾ, ਕੋਈ ਮੇਰਾ ਵੀਰ ਜੋੜਾ ਲਊਗਾ ਆਪਾਂ ਮਾਣ ਤਾਣ ਫੁੱਲ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਪੰਜਾਬ ਵਾਲੀ ਜਰਸੀ। ਤੋਰ ਦੋ, ਤੋਰ ਦੋ ਇੱਧਰ ਨੂੰ ਜੋੜਾ ਤੋਰ ਦੋ, ਕੋਈ ਨਾ ਐ ਨੂੰ ਤੋਰ ਦੋ, ਮੋੜ ਕੇ ਤੋਰ ਦੋ ਉਧਰ ਨੂੰ ਲੰਬਾ। ਦੇਖ ਸਕਦੇ ਹੋ ਤੁਸੀਂ ਕੰਪੈਕਟ ਆਰਡਰ ਬਣਾਉਣਗੀਆਂ ਪੂਰੇ। ਮੋੜ ਲਓ, ਘੁਮਾ ਲਓ, ਦੁਬਾਰੇ ਫੇਰ ਤੋਰ ਦੋ, ਕੋਈ ਨਾ ਮਾੜਾ ਗੇੜਾ ਦਵਾ ਦਿਓ। ਦੇਖ ਸਕਦੇ ਹੋ ਤੁਸੀਂ ਲੰਬਾ ਤੋਰ ਦੋ, ਐਂ ਝੋੜੋ, ਇਕੱਠਾ ਜੋੜਾ ਤੋਰੋ। ਕੋਈ ਮੇਰਾ ਵੀਰ ਜੋੜਾ ਲਊਗਾ ਤਾਂ ਉਹਨੂੰ ਮਾਣ ਤਾਣ ਕਰ ਦਾਂਗੇ। ਇੱਕ ਨੇ 23-24 ਕਿਲੋ ਦੁੱਧ ਪਾਇਆ ਹੋਇਆ ਤੇ ਇੱਕ ਪੰਜਾਬ ਵਾਲੀ ਜਰਸੀ ਪਹਿਲਾ ਸੂਆ ਸੂਰੀ ਆ। ਸੋ ਇੱਕ ਵਾਰ ਫੇਰ ਤੁਸੀਂ ਨਿਗਾਹ ਮਾਰ ਸਕਦੇ ਹੋ, ਸੋਹਣੀ ਬੋਡੀ ਸਟਰਕਚਰ ਆ, ਸੋਹਣਾ ਰੰਗ ਰੂਪ ਆ, ਚੰਗਾ ਨਵਾਂ ਹਾਣ ਦੇ ਵਿੱਚ ਬੱਚੀਆਂ ਨੇ। ਸੋ ਕਿਸੇ ਮੇਰੇ ਵੀਰਾਂ ਨੂੰ ਇਹਨਾਂ ਚਾਰਾਂ ਬੈੜਾਂ ਚੋਂ ਕੋਈ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ kalala, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ, ਠੰਡੀਆਂ ਪੂਰੀਆਂ ਜ਼ਿਆਦੇ ਨੇ, ਜਿਵੇਂ ਮਰਜ਼ੀ ਹੱਥ ਫੇਰ ਕੇ ਦੇਖ ਸਕਦੇ ਹੋ। ਪੰਜਾਬ ਵਾਲੀ ਜਰਸੀ ਪੂਰੀ ਠੰਡੀ ਆ, ਢਿੱਲਾਂ ਢੁੱਲਾਂ ਪਈਆਂ ਨੇ। ਇਹ ਬੱਚੀ ਵੀ ਪੂਰੀ ਠੰਡੀ ਆ, ਦੇਖ ਸਕਦੇ ਹੋ ਤੁਸੀਂ ਢਿੱਲਾਂ ਪਈਆਂ ਨੇ, ਹਜੇ ਹਫਤਾ ਹਫਤਾ ਸੂਣ ਚ ਬਾਕੀ ਆ। ਪੂਰੀਆਂ ਠੰਡੀਆਂ ਮਿੱਠੀਆਂ ਬੱਚੀਆਂ ਨੇ, ਦੇਖ ਸਕਦੇ ਹੋ ਤੁਸੀਂ, ਪੂਰੀਆਂ ਠੰਡੀਆਂ ਸੀਲ ਨੇ।